ਅੱਜ ਹੀ ਇੱਕ ਵੀਰ ਮੇਰੇ ਨਾਲ ਗੱਲ ਕਰਦਾ ਸੀ, ਜਦੋਂ ਕਈ ਵਾਰੀ ਮੂਡ ਖਰਾਬ ਹੋ ਜਾਂਦਾ, ਕਈ ਵਾਰੀ ਜਿੱਤਦੇ ਆ ਤਾਂ ਨਜ਼ਾਰਾ ਜਿਹਾ ਆਉਂਦਾ, ਜਦੋਂ ਹਾਰਦੇ ਆ ਫਿਰ ਦੁਖੀ ਹੋ ਜਾਂਦੇ ਆ। ਤਾਂ ਮੈਂ ਉਹ ਵੀਰ ਨਾਲ ਗੱਲ ਕਰਦਾ ਸੀ, ਮੈਂ ਕਿਹਾ ਇਦਾਂ ਹੈ ਬਈ, ਦੋਨਾਂ ਵਾਸਤੇ ਆਪਣੇ ਆਪ ਨੂੰ ਤਿਆਰ ਰੱਖੀਦਾ ਹੈ। ਤੁਹਾਡਾ ਦਿਮਾਗ ਐਡੀ ਵੱਡੀ ਤਾਕਤ ਹੈ, ਤੁਹਾਡਾ ਮਾਈਂਡ ਇਹ ਵੱਡੀ ਤੋਂ ਵੱਡੀ ਮੁਸ਼ਕਲ ਝੱਲ ਲੈਂਦਾ। ਦੁਨੀਆ 'ਚ ਕੋਈ ਮੁਸੀਬਤ ਇਦਾਂ ਦੀ ਬਣੀ ਨਹੀਂ ਜਿਹੜੀ ਇਹ ਝੱਲ ਨਾ ਸਕੇ। ਦਿਮਾਗ ਇਦਾਂ ਦੀ ਚੀਜ਼ ਹੈ। ਬਸ ਤੂੰ ਮਾੜਾ ਜਿਹਾ ਤਿਆਰ ਹੋ ਵੀ ਹਾਂ ਮੈਂ ਆਹ ਚੀਜ਼ ਝੱਲ ਲੈਣੀ ਹੈ, ਝੱਲ ਸਕਦਾ, ਫਿਰ ਮੈਂ ਬਰਦਾਸ਼ਤ ਕਰ ਲੈਣੀ ਹੈ। ਕਹਿੰਦੇ ਨੇ ਜਿਹੜਾ ਬੀਬੀਆਂ ਬੱਚੇ ਨੂੰ ਜਨਮ ਦੇਣ ਵੇਲੇ ਡਿਲੀਵਰੀ ਪੇਨ ਹੁੰਦਾ, ਜਿਹੜਾ ਲੇਬਰ ਪੇਨ, ਕਹਿੰਦੇ ਇੰਨਾ ਦਰਦ ਹੁੰਦਾ ਹੈ ਕਿ ਜੇ ਬੰਦੇ ਨੂੰ ਵੀਹ ਪਰਸੈਂਟ ਉਹ ਦਰਦ ਦੇ ਦਈਏ, ਵੀਹ ਪਰਸੈਂਟ ਬੱਚੇ ਮਾਂ ਜਦੋਂ ਬੱਚਾ ਪੈਦਾ ਕਰਦੀ ਹੈ, ਵੀਹ ਪਰਸੈਂਟ ਬੰਦੇ ਨੂੰ ਦਰਦ ਦੇ ਦਈਏ, ਬੰਦਾ ਮਰ ਮਰ ਸਕਦਾ। ਵੀਹ ਪਰਸੈਂਟ ਝੱਲ ਨਹੀਂ ਸਕਦਾ ਬੰਦਾ, ਪਰ ਔਰਤ ਝੱਲ ਜਾਂਦੀ ਹੈ, ਇੰਨਾ ਪੇਨ ਹੁੰਦਾ। ਔਰਤ ਕਿਉਂ ਝੱਲ ਜਾਂਦੀ ਹੈ? ਕਿਉਂਕਿ ਮੈਂਟਲੀ ਸਟਰੋਂਗ ਹੁੰਦੀ ਹੈ, ਉਹਨੂੰ ਤਿਆਰੀ ਕੀਤੀ ਹੁੰਦੀ, ਉਹਨੂੰ ਪਤਾ ਹੁੰਦਾ ਕਿ ਬੱਚਾ ਮੇਰਾ ਪੈਦਾ ਹੋਣਾ, ਔਰ ਮੈਂਟਲੀ ਉਹ ਸਟਰੋਂਗ ਹੋ ਜਾਂਦੀ ਹੈ ਗਿਆਰਾਂ ਨੌ ਮਹੀਨਿਆਂ ਦੇ ਵਿੱਚ ਵਿੱਚ। ਬਚਪਨ ਤੋਂ ਉਹਨੂੰ ਪਤਾ ਹੁੰਦਾ ਮੈਂ ਬੱਚਾ ਪੈਦਾ ਕਰਨਾ, ਮੈਂ ਵੱਡੀ ਹੋਣਾ, ਮੈਂ ਬੱਚਾ ਪੈਦਾ ਕਰਨਾ, ਮੈਨੂੰ ਬੱਚਾ ਚਾਹੀਦਾ। ਜਦੋਂ ਉਹ ਬੱਚਾ ਉਹਦੇ ਪੇਟ 'ਚ ਆਉਂਦਾ, ਉਦੋਂ ਤੋਂ ਤਿਆਰੀ ਕਰਨ ਲੱਗ ਜਾਂਦੀ ਹੈ ਤੇ ਦਰਦ ਝੱਲ ਜਾਂਦੀ ਹੈ, ਕਿਉਂਕਿ ਉਹਦੀ ਤਿਆਰੀ ਹੋ ਚੁੱਕੀ ਹੁੰਦੀ ਹੈ। ਦੁਨੀਆ 'ਚ ਕੋਈ ਤਕਲੀਫ ਇਦਾਂ ਦੀ ਨਹੀਂ ਜਿਹੜੀ ਤੁਸੀਂ ਝੱਲ ਨਾ ਸਕੋ, ਪਰ ਤਿਆਰੀ ਰੱਖਿਓ। ਤੁਸੀਂ ਪਤਾ ਕਈ ਕਹਿੰਦੇ ਹੋ ਬਿਮਾਰ ਪਿਆ ਸੀ, ਸਾਨੂੰ ਪਤਾ ਹੀ ਸੀ ਇਹਨੇ ਮਰ ਜਾਣਾ, ਪਰ ਜੇ ਕੋਈ ਐਟ ਏ ਟਾਈਮ ਹੀ ਮਰ ਜੇ, ਇੱਕ ਦਿਨ 'ਚ ਹੀ ਉਦਾਂ ਹੀ ਬਿਮਾਰ ਹੋਵੇ, ਉਦਾਂ ਹੀ ਮਰ ਜੇ, ਫਿਰ ਸਾਨੂੰ ਲੱਗਦਾ ਇਹਦੇ ਲਈ ਅਸੀਂ ਤਿਆਰ ਨਹੀਂ ਸੀ। ਜੇ ਮਹੀਨ ਥੋੜ੍ਹੀ ਜਿਹੀ ਆਵਾਜ਼ ਘੱਟ ਰੱਖੋ, ਜੇ ਮਹੀਨਾ ਖੰਡ ਬਿਮਾਰ ਹੁੰਦਾ ਅਸੀਂ ਝੱਲ ਲੈਂਦੇ। ਜੇ ਮਹੀਨਾ, ਦੋ ਮਹੀਨੇ, ਛੇ ਮਹੀਨੇ ਮੰਜੇ ਤੇ ਪਿਆ ਹੋਵੇ, ਉਦੋਂ ਅਸੀਂ ਤਿਆਰ ਹੋ ਜਾਂਦੇ ਹਾਂ ਵੀ ਇਹਨੇ ਮਰ ਜਾਣਾ। ਪਰ ਜੇ ਕੋਈ ਇੱਕਦਮ ਜਾਂਦਾ ਫਿਰ ਸਾਨੂੰ ਸੱਟ ਵੱਜਦੀ ਹੈ। ਸਮਝ ਆਈ ਗੱਲ? ਮੈਂਟਲੀ ਅਸੀਂ ਤਿਆਰ ਹੋ ਜਾਂਦੇ ਹਾਂ ਵੀ ਹੁਣ ਇਹਨੇ ਜਾਣਾ। ਤੇ ਜਦੋਂ ਕਈਆਂ ਲਈ ਤਿਆਰ ਨਹੀਂ ਹੁੰਦੇ, ਉਦੋਂ ਇੱਕਦਮ ਹੋ ਜਾਂਦਾ, ਫਿਰ ਪ੍ਰੋਬਲਮ ਹੁੰਦੀ ਹੈ। ਇਸੇ ਤਰ੍ਹਾਂ ਆਪਾਂ ਜ਼ਿੰਦਗੀ 'ਚ ਤਿਆਰ ਰਹਿਣਾ ਹੁੰਦਾ। ਹਾਰਾਂਗੇ ਵੀ ਕੋਈ ਗੱਲ ਨਹੀਂ, ਫਸਲ ਬਰਬਾਦ ਬੀਜੀ ਵੀ ਜਾਣੀ ਹੈ, ਨਾਲੇ ਕਹਿਣਾ ਮਿਹਨਤ ਪੂਰੀ ਕਰ ਰਹੇ ਹਾਂ, ਹੋ ਸਕਦਾ ਮਾਰੀ ਜਾਵੇ, ਹੋ ਸਕਦਾ ਗੜੇ ਹੀ ਪੈ ਜਾਣ, ਮੈਂਟਲੀ ਰੈਡੀ ਰਹੋ। ਬੱਚੇ ਪਾਲ ਰਹੇ ਹਾਂ, ਤਿਆਰੀਆਂ ਪੂਰੀਆਂ ਕਰ ਰਹੇ ਹਾਂ, ਹੋ ਸਕਦਾ ਨਲਾਇਕ ਨਿਕਲ ਆਉਣਾ, ਮੈਂਟਲੀ ਪਹਿਲਾਂ ਹੀ ਰੈਡੀ ਰਹੋ। ਔਖੇ ਪਤਾ ਕਿਹੜੇ ਪੇਰੈਂਟਸ ਹੁੰਦੇ ਐ? ਜਿਹੜੇ ਕਹਿੰਦੇ ਐ ਮੇਰੇ ਬੱਚਿਆਂ ਵਰਗੇ ਬੱਚੇ ਨਹੀਂ ਕਿਸੇ ਦੇ, ਦਸ ਵੀਹ ਕੋਲ ਫੁਕਰੀਆਂ ਮਾਰੀਆਂ ਹੁੰਦੀਆਂ, ਜਦੋਂ ਉਹ ਵਿਗੜਦੇ ਆ ਫਿਰ ਚੀਕਾਂ ਮਾਰਦੇ ਵੀ ਆਹ ਕੀ ਬਣਿਆ ਸਾਡੇ ਨਾਲ। ਉਹਨਾਂ ਨੂੰ ਬੱਚੇ ਵਿਗੜਨ ਦਾ ਘੱਟ ਦੁੱਖ ਹੁੰਦਾ, ਉਹਨਾਂ ਨੂੰ ਇਸ ਗੱਲ ਦਾ ਦੁੱਖ ਹੁੰਦਾ ਹੁਣ ਲੋਕੀ ਕੀ ਕਹਿਣਗੇ ਵੀ ਤੂੰ ਤਾਂ ਬੜੀਆਂ ਫੜਾਂ ਮਾਰਦਾ ਸੀ, ਤੇਰੇ ਵਰਗੇ ਬੱਚੇ ਨਹੀਂ ਕਿਸੇ ਦੇ। ਪਤਾ ਕੀ ਕਿਹਾ ਕਰੋ, ਬੱਚਿਆਂ ਵਰਗੇ ਬੱਚੇ ਅਜੇ ਤੱਕ ਠੀਕ ਹੈ, ਕੱਲ੍ਹ ਦਾ ਪਤਾ ਨਹੀਂ। ਠੋਕ ਕੇ ਸਟੇਟਮੈਂਟ ਦਿਆ ਕਰੋ। ਵੇਖੋ ਜੀ ਕੋਸ਼ਿਸ਼ ਕਰ ਰਹੇ ਹਾਂ, ਬਾਕੀ ਪਤਾ ਨਹੀਂ।
ਇਦਾਂ ਕਹੀਦਾ। ਪਤਾ ਨਹੀਂ ਜੀ ਕਿੱਦਾਂ ਦੇ ਨਿਕਲਣਾ, ਜ਼ਮਾਨੇ ਦਾ ਤੁਹਾਨੂੰ ਪਤਾ ਨਹੀਂ ਦੁਨੀਆ ਕਿੱਥੇ ਫਿਰਦੀ ਹੈ। ਯਾਰ ਛੱਡੋ ਉਹਨਾਂ ਦੀ, ਆਪਣੇ ਮਨ ਦਾ ਪਤਾ ਵੀ ਇਹਨੇ ਕੀ ਪਤਾ ਲੱਗਦਾ। ਇੱਥੇ ਜਿਹੜਾ ਐਂ ਕਰਦਾ ਬਾਹਰ ਪਤਾ ਲੱਗ ਜੇ ਵੀ ਜੁੱਤੀ ਹੈ ਜਿਹੜੀ, ਇਹ ਚੱਪਲ ਹੈ ਜਿਹੜੀ, ਇਹ ਮਹਿੰਗੀ ਬਰਬਰੀ ਦੀ ਚੱਪਲ ਹੈ, ਤੇ ਤੈਨੂੰ ਇਹ ਵੀ ਪਤਾ ਹੋਵੇ ਪੰਜਾਹ ਹਜ਼ਾਰ ਦੀ ਹੈ, ਤੇ ਸਾਡੇ ਮਨ ਦਾ ਪਤਾ ਵੀ ਇਹਨੇ ਹੀ ਉੱਥੇ ਡੋਲ ਜਾਣਾ ਜਾ ਕੇ ਬਾਹਰ, ਕਵੇ ਵੀ ਚੱਲ ਟੁੱਟੀਆਂ ਜਿਹੀਆਂ ਛੱਡ ਜਾ, ਆਹ ਪਾ ਲੈ। ਪਤਾ ਹੈ ਮਨ ਦਾ, ਮਨ ਦੇ ਰੂਪ ਦਾ ਪਤਾ ਤੁਹਾਨੂੰ, ਤੁਹਾਡਾ ਮਨ ਕਿੰਨੀਆਂ ਕਿੰਨਾ ਕੁਛ ਕਰਦਾ ਅੰਦਰ, ਕੀ ਕੁਛ ਚੱਲਦਾ, ਕਦੇ ਅਪ ਕਦੇ ਡਾਊਨ, ਕਬਹੂ ਜੀਅੜਾ ਉਭ ਚੜਤ ਹੈ ਕਬਹੂ ਜਾਏ ਪਿਆਲੇ। ਇਹਦੇ ਅੰਦਰ ਹੈ ਕੀ ਕੀ ਹੈ ਪਤਾ ਹੈ ਕੁਛ? ਤਾਂ ਕਰਕੇ ਆਪਾਂ ਨੂੰ, ਅਸੀਂ ਬੱਚਿਆਂ ਦੀਆਂ ਗਰੰਟੀਆਂ ਲੈਂਦੇ ਹਾਂ, ਸਾਨੂੰ ਸਾਡਾ ਕੀ ਪਤਾ ਬਈ ਅਸੀਂ ਕਿਹੜੇ ਵੇਲੇ ਡੋਲ ਜਾਣਾ। ਦੁਨੀਆ ਦਾ ਪਤਾ ਲੱਗਦਾ, ਮਾਹੌਲ ਦਾ ਪਤਾ ਲੱਗਦਾ। ਤਾਂ ਕਰਕੇ ਬਾਹਲੀ ਫੁਕਰੀ ਕਦੇ ਨਹੀਂ ਮਾਰੀਦੀ, ਨਾ ਆਪਣੇ ਬਾਰੇ ਨਾ ਬੱਚਿਆਂ ਬਾਰੇ। ਹਿਸਾਬ ਨਾਲ ਗੱਲ ਕਰੀਦੀ ਵੀ ਠੀਕ ਚੱਲ ਰਿਹਾ, ਕੱਲ੍ਹ ਦਾ ਪਤਾ ਨਹੀਂ। ਵਧੀਆ ਬਣੇ ਰਹਿਣ ਦੀ ਕੋਸ਼ਿਸ਼ ਕਰਾਂਗੇ, ਬੱਚਿਆਂ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਮੇਰੀ ਵਧੀਆ ਬਣਾਉਣ ਦੀ ਰਹੂ, ਪਰ ਫਿਰ ਪਤਾ ਨਹੀਂ, ਕੋਸ਼ਿਸ਼ ਮੇਰੀ ਵਧੀਆ ਰਹੂਗੀ, ਪੂਰਾ ਮੈਂ ਜ਼ੋਰ ਲਾਊਂ ਆਪਣੇ ਵੱਲੋਂ, ਇਹ ਯਤਨ ਕਰਿਓ। ਸੋ ਇਸ ਕਰਕੇ ਮੈਂਟਲੀ ਤੁਸੀਂ ਕੋਈ ਵੀ ਮੁਸੀਬਤ ਇਦਾਂ ਦੀ ਆਉਂਦੀ ਜਿਹੜੀ ਤੁਸੀਂ ਝੱਲ ਨਾ ਸਕੋ, ਪਰ ਇੱਕ ਵਾਰੀ ਝੱਲਣ ਲਈ ਤਿਆਰ ਹੋ ਜਿਓ।